ਕੈਨੇਡੀਅਨ ਸਰਕਾਰ ਨੇ ਸਿੱਖ ਕੈਨੇਡੀਅਨ ਫੌਜੀਆਂ ਦੀ ਸੌ ਸਾਲਾਂ ਤੋਂ ਵੱਧ ਸੇਵਾ ਨੂੰ ਦੇਖਦੇ ਹੋਏ ਸਨਮਾਨਿਤ ਕਰਨ ਲਈ ਇੱਕ ਵਿਸ਼ੇਸ਼ ਯਾਦਗਾਰੀ ਸਟੈਂਪ ਤਿਆਰ ਕੀਤੀ ਹੈ। Canada Post ਦੇ ਵੱਲੋਂ ਤਿਆਰ ਕੀਤੀ ਇਹ ਸਟੈਂਪ ਦੋ ਨਵੰਬਰ ਨੂੰ eighteenth annual Sikh Remembrance Day ceremony ਦੇ ਦੌਰਾਨ ਪਹਿਲੀ ਵਾਰ ਜਨਤਾ ਲਈ ਉਪਲਬਧ ਹੋਵੇਗੀ। ਇਹ ਸਮਾਗਮ ਪਹਿਲੇ ਵਿਸ਼ਵ ਯੁੱਧ ਦੇ ਵੀਰ ਪ੍ਰਾਈਵੇਟ Bukham Singh ਦੀ ਕਬਰ ਤੇ ਹੋਵੇਗਾ, ਜੋ ਕੈਨੇਡਾ ਵਿੱਚ ਸਿੱਖ ਸਿਪਾਹੀਆਂ ਦੀ ਇਕੱਲੀ ਸਿੱਖ ਫੌਜੀ ਕਬਰ ਹੈ। ਭਾਰਤੀ ਕੈਨੇਡੀਅਨ ਮੀਡੀਆ ਪਲੇਟਫਾਰਮਸ ਦੇ ਵੱਲੋਂ ਪੇਸ਼ ਕੀਤੀ ਰਿਪੋਰਟਸ ਦੇ ਵਿੱਚ ਦੱਸਿਆ ਗਿਆ ਹੈ ਕਿ ਇਹ ਮੋਹਰ ਪਹਿਲੀ ਵਿਸ਼ਵ ਜੰਗ ਦੇ ਵਿੱਚ ਦਸ ਸਿੱਖ ਸਿਪਾਹੀਆਂ ਦੇ ਭਰਤੀ ਤੋਂ ਲੈ ਕੇ ਅੱਜ ਤੱਕ ਦੇ ਸਮੇਂ ਤੱਕ ਦੀ ਸੇਵਾ ਨੂੰ ਯਾਦ ਕਰਦੀ ਹੈ। ਇਹ ਸਮਾਗਮ ਕਿਚਨਰ ਦੇ ਮਾਊਂਟ ਹੋਪ ਸਿਮੈਂਟਰੀ ਦੇ ਵਿੱਚ ਹੋਵੇਗਾ, ਜਿੱਥੇ ਉੱਨੀ ਸੌ ਉੱਨੀ ਦੇ ਵਿੱਚ ਜ਼ਖਮੀ ਹੋ ਕੇ ਸ਼ਹੀਦ ਹੋਏ Bukham Singh ਦੀ ਕਬਰ ਹੈ। ਉਹ ਉੱਨੀ ਸੌ ਸੱਤ ਵਿੱਚ ਚੌਦਾਂ ਸਾਲ ਦੀ ਉਮਰ ਵਿੱਚ ਕੈਨੇਡਾ ਆਏ ਸਨ ਅਤੇ ਪਹਿਲੀ ਵਿਸ਼ਵ ਜੰਗ ਦੇ ਵਿੱਚ ਕੈਨੇਡੀਅਨ ਫੌਜ ਵਿੱਚ ਸ਼ਾਮਿਲ ਹੋਏ। ਉਹ ਜੰਗ ਦੇ ਦੌਰਾਨ ਦੋ ਵਾਰ ਜ਼ਖਮੀ ਹੋਏ ਅਤੇ ਕਿਚਨਰ ਦੇ ਕੈਨੇਡੀਅਨ ਮਿਲਟਰੀ ਹਸਪੀਟਲ ਦੇ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ ਅਤੇ ਇੱਥੇ ਹੀ ਪੂਰੇ ਫੌਜੀ ਸਨਮਾਨਾਂ ਦੇ ਨਾਲ ਉਹਨਾਂ ਨੂੰ ਦਫਨਾਇਆ ਗਿਆ। ਕੈਨੇਡਾ ਵਿੱਚ ਰਹਿੰਦੇ ਪੰਜਾਬੀਆਂ ਵਿੱਚ ਇਹ ਐਲਾਨ ਦੇ ਨਾਲ ਖੁਸ਼ੀ ਦੀ ਲਹਿਰ ਹੈ। British Sikh Association ਨੇ ਐਕਸ ਦੇ ਉੱਤੇ ਪੋਸਟ ਕਰਕੇ ਕਿਹਾ ਕਿ ਇਹ ਸਿੱਖ ਕੈਨੇਡੀਅਨ ਸਿਪਾਹੀਆਂ ਲਈ ਵੱਡਾ ਸਨਮਾਨ ਹੈ। ਇਸ ਸਮਾਗਮ ਦੇ ਵਿੱਚ ਫੌਜੀ ਅਧਿਕਾਰੀ ਵੀ ਸ਼ਾਮਿਲ ਹੋਣਗੇ। ਪਿਛਲੇ ਸਾਲਾਂ ਵਿੱਚ ਕੈਨੇਡਾ ਨੇ ਸਿੱਖ ਭਾਈਚਾਰੇ ਨੂੰ ਸਨਮਾਨਿਤ ਕਰਨ ਦੇ ਲਈ ਦੋ ਵਾਰ ਸਟੈਂਪਸ ਜਾਰੀ ਕੀਤੀਆਂ ਸਨ। ਇੱਕ ਉੱਨੀ ਸੌ ਨੜਿਨਵੇਂ ਦੇ ਵਿੱਚ Vaisakhi ਦੇ ਤਿੰਨ ਸੌ ਸਾਲਾ ਜਸ਼ਨ ਦੇ ਲਈ ਅਤੇ ਦੂਜਾ ਉੱਨੀ ਸੌ ਚੌਦਾਂ ਦੇ Komagata Maru ਘਟਨਾ ਦੇ ਸੌ ਸਾਲ ਪੂਰੇ ਹੋਣ ਤੇ। ਇਹ ਮੋਹਰ ਸਿੱਖ ਸਿਪਾਹੀਆਂ ਦੀ ਵਿਰਾਸਤ ਨੂੰ ਉਜਾਗਰ ਕਰਦੀ ਹੈ, ਜਿਨ੍ਹਾਂ ਨੇ ਪਹਿਲੀ ਅਤੇ ਦੂਜੀ ਵਿਸ਼ਵ ਜੰਗਾਂ ਦੇ ਵਿੱਚ ਬ੍ਰਿਟਿਸ਼ ਕਾਮਨਵੈਲਥ ਦੇ ਲਈ ਲੜਾਈ ਲੜੀ। ਅੱਜ ਵੀ ਹਜ਼ਾਰਾਂ ਸਿੱਖ Canadian Armed Forces ਦੇ ਵਿੱਚ ਸੇਵਾ ਨਿਭਾ ਰਹੇ ਨੇ। ਇਹ ਮੋਹਰ ਉਹਨਾਂ ਨੂੰ ਵੀ ਸਨਮਾਨਿਤ ਕਰਦੀ ਹੈ। ਇਹ ਮੋਹਰ ਨਾ ਸਿਰਫ ਪਿਛਲੀਆਂ ਕੁਰਬਾਨੀਆਂ ਨੂੰ ਯਾਦ ਕਰਦੀ ਹੈ, ਸਗੋਂ ਅੱਜ ਦੇ ਸਿੱਖ ਨੌਜਵਾਨਾਂ ਨੂੰ ਕੈਨੇਡਾ ਦੀ ਫੌਜ ਵਿੱਚ ਸ਼ਾਮਿਲ ਹੋਣ ਦੇ ਲਈ ਵੀ ਪ੍ਰੇਰਿਤ ਕਰੇਗੀ। ਟੋਰਾਂਟੋ ਪੁਲਿਸ ਨੇ ਪਿਛਲੇ ਸਮਾਗਮਾਂ ਦੇ ਵਿੱਚ ਕਿਹਾ ਸੀ ਕਿ ਪ੍ਰਾਈਵੇਟ Bukham Singh ਵਰਗੀਆਂ ਕਹਾਣੀਆਂ ਨੌਜਵਾਨਾਂ ਨੂੰ ਬਹਾਦਰੀ ਅਤੇ ਜਜ਼ਬੇ ਦੇ ਲਈ ਪ੍ਰੇਰਣਾ ਦਿੰਦੀਆਂ ਨੇ। ਪੰਜਾਬ ਦੇ ਵਿੱਚ ਰਹਿੰਦੇ ਪਰਿਵਾਰ ਵੀ ਇਸ ਨੂੰ ਆਪਣੀ ਸ਼ਾਨ ਦੇ ਵਜੋਂ ਦੇਖ ਰਹੇ ਨੇ। ਇਹ ਐਲਾਨ ਸਿੱਖ ਭਾਈਚਾਰੇ ਅਤੇ ਕੈਨੇਡੀਅਨ ਸਮਾਜ ਦੇ ਵਿਚਕਾਰ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰੇਗੀ। ਇਹ ਸਟੈਂਪ ਅੱਜ ਦੀ ਕੈਨੇਡੀਅਨ ਪੀੜ੍ਹੀ ਨੂੰ ਸਿੱਖ ਫੌਜੀਆਂ ਦੇ ਬਲੀਦਾਨ, ਉਹਨਾਂ ਦੀਆਂ ਸ਼ਹਾਦਤਾਂ ਬਾਰੇ ਦੱਸੇਗੀ, ਤਾਂ ਜੋ ਉਹ ਵੀ ਆਪਣੇ ਵਿਰਸੇ ਤੇ ਮਾਣ ਕਰ ਸਕਣ।